ਬਦਲੇ ਹੋਏ ਮੌਸਮ ਦੇ ਮਿਜਾਜ਼ ਦੀ। ਜੀ ਹਾਂ, ਦਿੱਲੀ NCR ਦੇ ਵਿੱਚ ਮੌਸਮ ਬਦਲ ਚੁੱਕਿਆ ਹੈ, ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਹੈ ਔਰ ਇਸ ਦੇ ਚਲਦਿਆਂ ਹਾਲਾਤ ਜਿਹੜੇ ਜ਼ਮੀਨੀ ਪੱਧਰ ਤੇ ਨੇ, ਉਹ ਇਹ ਨੇ ਕਿ ਇਲਾਕਿਆਂ ਵਿੱਚ ਪਾਣੀ ਭਰ ਚੁੱਕਿਆ ਹੈ। ਇਸ ਵੇਲੇ ਕਈ ਇਲਾਕੇ ਦਿੱਲੀ ਦੇ ਜਲਥਲ ਨੇ, ਅੰਡਰਪਾਸ ਪੂਰੀ ਤਰ੍ਹਾਂ ਪਾਣੀ ਨਾਲ ਭਰੇ ਹੋਏ ਨੇ ਔਰ ਅਜਿਹੇ ਵਿਚਕਾਰ ਲੰਮਾ ਲੰਮਾ ਜਾਮ ਲੱਗ ਚੁੱਕਿਆ ਹੈ। ਕਈ ਕਈ ਫੁੱਟ ਜਿਹੜਾ ਹੈ ਪਾਣੀ ਗੋਡੇ ਗੋਡੇ ਭਰਿਆ ਹੋਇਆ ਹੈ ਔਰ ਇਹ ਹਲੇ ਪਹਿਲੀ ਬਰਸਾਤ ਹੈ। ਬਾਰਿਸ਼ ਕਰਕੇ ਇੱਥੇ ਕਈ ਇਲਾਕਿਆਂ 'ਚ ਪਾਣੀ ਭਰ ਚੁੱਕਿਆ ਹੈ, ਸੜਕਾਂ ਤਲਾਅ ਦਾ ਰੂਪ ਧਾਰ ਚੁੱਕੀਆਂ ਨੇ ਤੇ ਲੋਕ ਪਰੇਸ਼ਾਨ ਨੇ। ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਹੁਣ ਇਹ ਬਾਰਿਸ਼ ਜਿਹੜੀ ਹੈ ਆਫਤ ਬਣ ਕੇ ਆਈ ਹੈ। ਤਸਵੀਰ ਦੇਖ ਸਕਦੇ ਹੋ, ਇੱਕ ਗੱਡੀ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੀ ਹੋਈ ਹੈ। ਇਹ ਅੰਡਰਪਾਸਸ ਦਾ ਹਰ ਵਾਰ ਇਹੀ ਹਾਲਾਤ ਹੁੰਦੇ ਨੇ ਔਰ ਹਰ ਵਾਰ ਇਹ ਕਿਹਾ ਜਾਂਦਾ ਹੈ ਕਿ ਸਫਾਈ ਕਰ ਲਈ ਗਈ ਹੈ, ਪਾਣੀ ਦੀ ਨਿਕਾਸੀ ਦੇ ਪ੍ਰਬੰਧ ਕਰ ਲਏ ਗਏ ਨੇ, ਲੇਕਿਨ ਕੀ ਪ੍ਰਬੰਧ ਨੇ, ਅੱਜ ਲੋਕ ਉਸ ਦੇ ਨਾਲ ਦੋ ਚਾਰ ਹੁੰਦੇ ਨਜ਼ਰ ਆ ਰਹੇ ਨੇ। ਤੇਜ਼ ਬਾਰਿਸ਼ ਕਰਕੇ ਦਿੱਲੀ NCR ਦੇ ਵਿੱਚ ਕਈ ਕਿਲੋਮੀਟਰ ਲੰਮਾ ਜਾਮ ਜਿਹੜਾ ਲੱਗਿਆ ਨਜ਼ਰ ਆ ਰਿਹਾ ਹੈ। ਆਵਾਜਾਈ ਬੇਹੱਦ ਪ੍ਰਭਾਵਿਤ ਹੋਈ ਹੈ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਨਗਰ ਨਿਗਮ ਦੇ ਦਾਅਵਿਆਂ ਦੀ ਕਿਸ ਕਦਰ ਪੋਲ ਇੱਕ ਵਾਰ ਫੇਰ ਖੁੱਲੀ ਹੈ, ਉਹ ਇਹ ਤਸਵੀਰਾਂ ਆਪ ਬਿਆਨ ਕਰ ਰਹੀਆਂ ਨੇ। ਦੱਸ ਦਈਏ ਕਿ ਹਲੇ ਮੌਨਸੂਨ ਦੀ ਸ਼ੁਰੂਆਤ ਹੋਈ ਹੈ, ਹਲੇ ਪਹਿਲੀ ਬਰਸਾਤ ਹੋਈ ਹੈ ਔਰ ਪਹਿਲੀ ਬਰਸਾਤ ਨੇ ਇੱਥੇ ਪੋਲ ਖੋਲ ਕੇ ਰੱਖ ਦਿੱਤੀ ਹੈ। ਇੱਥੇ ਤਸਵੀਰਾਂ ਦੇਖ ਸਕਦੇ ਹੋ ਸਵੇਰ ਤੋਂ, ਕਿਉਂਕਿ ਰਾਤ ਨੂੰ ਵੀ ਕਈ ਥਾਵਾਂ ਤੇ ਬਾਰਿਸ਼ ਪਈ ਔਰ ਸਵੇਰ ਤੋਂ ਬਾਰਿਸ਼ ਜਿਹੜੀ ਹੈ ਉਹ ਜ਼ਰੂਰ ਪੈ ਰਹੀ ਹੈ। ਸੋ ਲਾਈਵ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਇਸ ਵੇਲੇ ਦਿੱਲੀ, ਰਾਜਧਾਨੀ ਦਿੱਲੀ ਦੇ ਹਾਲ ਨੇ। ਹਰ ਵਾਰ ਨਗਰ ਨਿਗਮ ਵੱਲੋਂ ਕਿਹਾ ਜਾਂਦਾ ਕਿ ਅਸੀਂ ਪੂਰੇ ਪ੍ਰਬੰਧ ਕਰ ਰਹੇ ਨੇ, ਸਫਾਈਆਂ ਨਾਲਿਆਂ ਦੀ ਕਰ ਲਈ ਹੈ, ਅੰਡਰਪਾਸਸ ਦੀ ਸਫਾਈ ਹੈ, ਲੇਕਿਨ ਇੱਥੇ ਹਾਲਾਤ ਇਹ ਨੇ ਕਿ ਇੱਥੇ ਲਗਾਤਾਰ ਜੋ ਲੋਕ ਫਸੇ ਹੋਏ ਨੇ, ਗੱਡੀਆਂ ਖਰਾਬ ਹੋ ਗਈਆਂ ਨੇ, ਜਿਹੜੇ ਅੰਡਰਪਾਸਸ ਨੇ ਉਹ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੇ ਹੋਏ ਨੇ। ਔਰ ਕਈ ਵਾਰ ਇਸ ਤੋਂ ਪਹਿਲਾਂ ਵੀ, ਪਿਛਲੇ ਸਾਲ ਵੀ ਅਸੀਂ ਦੇਖਿਆ ਸੀ, ਕਈ ਵੱਡੇ ਹਾਦਸੇ ਵਾਪਰੇ ਸਨ, ਕਈ ਲੋਕਾਂ ਦੀ ਜਾਨ ਚਲੀ ਗਈ ਸੀ ਔਰ ਇੱਕ ਵਾਰ ਫਿਰ ਇੱਥੇ ਤਲਾਅ ਦੇ ਰੂਪ ਵਿੱਚ ਜਿਹੜੀਆਂ ਸੜਕਾਂ ਬਣ ਚੁੱਕੀਆਂ ਨੇ ਔਰ ਹਾਲਾਤ ਇਹ ਨੇ ਕਿ ਲੋਕ ਜਿਨ੍ਹਾਂ ਨੇ ਆਪਣੇ ਕੰਮਕਾਜ ਤੇ ਜਾਣਾ ਹੈ, ਦਫ਼ਤਰਾਂ ਨੂੰ ਜਾਣਾ ਹੈ, ਉਹ ਕਈ ਕਈ ਕਿਲੋਮੀਟਰ ਲੰਮੇ ਜਾਮ ਦੇ ਵਿੱਚ ਫਸ ਕੇ ਆਏ ਨੇ। ਸੋ ਇਹ ਦੋ ਤਸਵੀਰਾਂ ਨੇ ਕਿਸ ਕਦਰ ਇੱਥੇ, ਕਿਉਂਕਿ ਕਈ ਥਾਵਾਂ ਤੇ ਕੰਮ ਵੀ ਚੱਲ ਰਿਹਾ ਮੈਟਰੋ ਦਾ ਜਾਂ ਹਲੇ ਅੰਡਰ ਕੰਸਟਰਕਸ਼ਨ ਹੈ, ਉੱਥੇ ਪਾਣੀ ਭਰਿਆ ਹੈ। ਉਹ ਇਹ ਤਸਵੀਰਾਂ ਨੇ, ਇਹ ਸਵੇਰ ਸਾਰ ਦੀਆਂ ਤਸਵੀਰਾਂ ਨੇ। ਹਾਲੇ ਜਿਵੇਂ ਜਿਵੇਂ ਦਿਨ ਚੜ੍ਹੇਗਾ, ਉਸ ਤਰ੍ਹਾਂ ਦੇ ਨਾਲ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਜਾਮ ਇੱਥੇ ਲੱਗਣ ਵਾਲਾ ਹੈ, ਕਿਉਂਕਿ ਬਾਰਿਸ਼ ਹਲੇ ਵੀ ਹੋ ਰਹੀ ਹੈ ਔਰ ਇਹ ਪਾਣੀ ਜਿਹੜਾ ਹੈ ਇਸ ਦੀ ਜਲਦੀ ਨਿਕਾਸੀ ਨਹੀਂ ਹੋਣ ਵਾਲੀ ਹੈ, ਜਿਸ ਤਰ੍ਹਾਂ ਦੇ ਨਾਲ ਇੱਥੇ ਪਾਣੀ ਖੜਿਆ ਹੋਇਆ ਹੈ। ਰਾਤ ਤੋਂ ਹੀ ਇਹ ਤਸਵੀਰਾਂ ਨਜ਼ਰ ਆ ਰਹੀਆਂ ਔਰ ਇਹ ਤਸਵੀਰ ਦੇਖ ਸਕਦੇ ਹੋ, ਇੱਕ ਗੱਡੀ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੀ ਹੋਈ ਹੈ। ਸੋ ਦਿੱਲੀ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ITO ਹੋਵੇ, ਮਿੰਟੋ ਰੋਡ, ਓਖਲਾ ਫੇਜ਼ 2, ਗੋਵਿੰਦਪੁਰੀ, ਨੋਇਡਾ, ਗਾਜ਼ੀਆਬਾਦ, ਇਹ ਦਿੱਲੀ NCR ਦੇ ਵਿੱਚ ਇਹੀ ਹਾਲਾਤ ਨੇ। ਇਹ ਰਾਜਧਾਨੀ ਦਿੱਲੀ ਦੇ ਹਾਲ ਨੇ ਕਿ ਜਿੱਥੇ ਹਲੇ ਪਹਿਲੀ ਬਰਸਾਤ ਪਈ ਹੈ ਔਰ ਪਾਣੀ ਹਰ ਪਾਸੇ ਭਰਿਆ ਹੋਇਆ ਹੈ, ਗਲੀਆਂ ਜਿਹੜੀਆਂ ਤਲਾਅ ਦਾ ਰੂਪ ਧਾਰ ਚੁੱਕੀਆਂ ਨੇ, ਹਾਈਵੇਜ਼ ਜਿਹੜੇ ਨੇ, ਜੋ ਹਾਈਵੇ ਦੇ ਨਾਲ ਲੱਗਦੀਆਂ ਸੜਕਾਂ ਨੇ, ਉੱਥੇ ਵੀ ਪਾਣੀ ਭਰਿਆ ਹੋਇਆ, ਅੰਡਰਪਾਸ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੇ ਹੋਏ ਨੇ। ਪੈਦਲ ਚੱਲਣ ਵਾਲਿਆਂ ਨੂੰ ਖਦਸ਼ਾ ਹੈ ਕਿ ਪਤਾ ਨਹੀਂ ਕਿੱਥੇ ਕੋਈ ਟੋਇਆ ਹੋਵੇ ਜਾਂ ਮੇਨ ਹੋਲ ਹੋਵੇ, ਉਹ ਡਿੱਗ ਜਾਣ। ਇਹ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿੱਲੀ ਦੀਆਂ ਦਿਖਾ ਰਹੇ ਹਾਂ, ਵੱਖ-ਵੱਖ ਥਾਵਾਂ ਦੀਆਂ। ਸੋ ਕਿਸ ਕਦਰ ਲੋਕ ਇੱਥੇ ਭਾਵੇਂ ਟੂ ਵੀਲਰ ਨੇ, ਉਹਨਾਂ ਲਈ ਵੀ ਕਈ ਵਾਰ ਸੜਕੀ ਹਾਦਸੇ, ਕਿਉਂਕਿ ਕਈ ਵਾਰ ਪਤਾ ਨਹੀਂ ਚੱਲਦਾ ਪਾਣੀ ਵਿੱਚ ਕਿੱਥੇ ਟੋਇਆ ਹੈ ਜਾਂ ਕੋਈ ਮੇਨ ਹੋਲ ਹੈ। ਉੱਥੇ ਜਿਹੜੇ ਚਾਰ ਪਹੀਆ ਵਾਹਨ ਨੇ, ਪਾਣੀ ਵੜ ਜਾਣ ਕਰਕੇ ਵਾਹਨ ਖਰਾਬ ਹੋ ਰਹੇ ਨੇ। ਕਈ ਥਾਵਾਂ ਤੇ ਤਸਵੀਰਾਂ ਇਹ ਜਾਮ ਦੀਆਂ ਤਸਵੀਰਾਂ ਨੇ। ਸੋ ਇੱਥੋਂ ਦੀ ਨਿਕਲ ਕੇ ਲੋਕ ਕਦੋਂ ਤੱਕ ਆਪਣੇ ਦਫ਼ਤਰਾਂ ਨੂੰ, ਆਪਣੇ ਕੰਮਕਾਜ ਤੇ ਪਹੁੰਚਣਗੇ, ਇਹ ਸਵਾਲ ਆਪਣੇ ਆਪ ਦੇ ਵਿੱਚ ਖੜਾ ਹੋ ਜਾਂਦਾ ਹੈ। ਇਹ ਹਾਲਾਤ ਨੇ ਇਸ ਵੇਲੇ ਰਾਜਧਾਨੀ ਦਿੱਲੀ ਦੇ, ਕਿਉਂਕਿ ਗੱਡੀਆਂ ਵੀ ਇਸ ਪਾਣੀ ਦੇ ਚਲਦਿਆਂ ਖਰਾਬ ਹੋ ਗਈਆਂ ਨੇ ਔਰ ਉਸ ਦੇ ਚਲਦਿਆਂ ਲੰਮਾ ਜਾਮ ਲੱਗ ਚੁੱਕਿਆ ਹੈ।
ਸੋ ਬਾਰਿਸ਼ ਕਰਕੇ ਇਹ ਜਿਹੜੀ ਬਾਰਿਸ਼ ਹੈ, ਉਹ ਰਾਹਤ ਘੱਟ ਤੇ ਆਫਤ ਜ਼ਿਆਦਾ ਬਣ ਕੇ ਆਈ ਹੈ। ਦਿੱਲੀ-NCR ਵਿੱਚ ਜਿਹੜਾ ਸਵੇਰ ਤੋਂ ਮੀਂਹ ਪੈ ਰਿਹਾ, ਸੜਕਾਂ ਇਸ ਵੇਲੇ ਤਲਾਅ ਦਾ ਰੂਪ ਧਾਰ ਚੁੱਕੀਆਂ ਨੇ, ਗੱਡੀਆਂ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ ਔਰ ਅਸਰ ਇਸ ਦਾ ਇਸ ਤੇ ਨਜ਼ਰ ਆ ਰਿਹਾ ਹੈ ਕਿ ਹੁਣ ਲੰਮਾ ਜਾਮ ਲੱਗ ਚੁੱਕਿਆ ਔਰ ਇਹ ਜਾਮ ਹਲੇ ਵਧੇਗਾ, ਕਿਉਂਕਿ ਹਲੇ ਤਾਂ ਸਵੇਰ ਸਾਰ ਦੀ ਇਹ ਤਸਵੀਰ ਹੈ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਲੇਕਿਨ ਜਿਵੇਂ ਜਿਵੇਂ 9 ਵਜੇ ਤੱਕ ਜੋ, ਕਿਉਂਕਿ ਦਫ਼ਤਰਾਂ ਨੂੰ ਲੋਕ ਜ਼ਿਆਦਾਤਰ ਨਿਕਲਦੇ ਨੇ 8-9 ਵਜੇ ਤੋਂ ਬਾਅਦ, ਔਰ ਉਸ ਤੋਂ ਬਾਅਦ ਕੀ ਹਾਲਾਤ ਦਿੱਲੀ ਦੇ ਬਣਨਗੇ, ਇਹ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਔਰ ਇੱਕ ਵਾਰ ਫਿਰ ਪੋਲ ਖੁੱਲ ਗਈ ਹੈ ਨਗਰ ਨਿਗਮ ਦੀ, ਕਿੰਨੇ ਦਾਅਵੇ ਕੀਤੇ ਜਾਂਦੇ ਨੇ ਔਰ ਹਰ ਸਾਲ ਉਹੀ ਹਾਲਾਤ, ਉਹੀ ਤਸਵੀਰ। ਔਰ ਇੱਥੇ ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਕਿਸ ਕਦਰ, ਇਹ ਦੇਖ ਸਕਦੇ ਹੋ, ਇਹ ਜਿਹੜੀ ਮਹਿਲਾ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਅੰਦਰ ਟੋਏ ਨੇ ਔਰ ਕੋਈ ਮੇਨ ਹੋਲ ਹੋਵੇ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਔਰ ਇੱਥੇ ਕੋਈ ਹਾਦਸਾ ਵਾਪਰ ਸਕਦਾ ਹੈ। ਸੋ ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਕਿਸ ਕਦਰ ਇੱਥੇ ਜਾ ਰਹੇ ਨੇ, ਜਾਣ ਨੂੰ ਮਜਬੂਰ ਨੇ। ਫਿਰ ਭਾਵੇਂ ਬੱਸ ਸਟੈਂਡ ਹੋਣ ਜਾਂ ਸਟੇਸ਼ਨ ਵੱਲ ਜਾਣਾ ਹੈ, ਉੱਥੇ ਜਾਣ ਦੇ ਲਈ ਵੀ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਦਿੱਲੀ-NCR ਦੀ ਇਹ ਤਸਵੀਰ ਹੈ, ਬਾਰਿਸ਼ ਨੂੰ ਲੈ ਕੇ ਕੀ ਕੁਝ ਹਾਲਾਤ ਨੇ, ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਲਾਈਵ ਤਸਵੀਰਾਂ ਨੇ, ਹਰ ਪਾਸੇ ਜਲਥਲ ਮਚੀ ਹੋਈ ਹੈ। ਹਾਲਾਂਕਿ ਗਰਮੀ ਬਹੁਤ ਅੱਤ ਦੀ ਪੈ ਰਹੀ ਸੀ, ਦਿੱਲੀ ਦੇ ਵਿੱਚ ਤਾਂ ਤਾਪਮਾਨ।
बहुत पानी है।
मैं आपका सुनील जी, क्या कहेंगे, ये कौन सा जगह है?
सुनील यादव।
पहली बारिश में जब सरकार को मालूम था कि बारिश होने वाली, क्या कहेंगे?
सरकार ने कुछ नहीं करा यहाँ पे और रोड को खोद के और घेर दिए। कल भी एक बस फंसी फंसी हुई थी, पूरा जाम लगा हुआ था यहाँ पे और इतना पानी भरा हुआ है कि केजरीवाल ने कुछ नहीं किया, सारे नाले जाम है।
ये कौन सा जगह है?
ये साकेत मेट्रो है, ये सेल जाम है ये।
हाँ, मेट्रो के अंदर भी पानी गए हुए हैं।
यहाँ के साकेत मेट्रो के अंदर भी पानी है और बाहर भी पानी है।
अच्छा।
निकलना पब्लिक को ज्यादा परेशानी हो रही है निकलने में।
ਸੋ ਇਹ ਇੱਥੇ ਹਾਲਾਤ ਨੇ, ਲੋਕ ਆਪ ਬੀਤੀ ਬਿਆਨ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਵਿਖਾ ਰਹੇ ਹਾਂ, ਕਿਸ ਕਦਰ ਪਾਣੀ ਭਰਿਆ ਹੋਇਆ ਹੈ। ਫਿਰ ਭਾਵੇਂ ਉਹ ਚਾਰ ਪਹੀਆ ਵਾਹਨ ਵਾਲੇ ਹੋਣ, ਦੋ ਪਹੀਆ ਵਾਹਨ ਵਾਲੇ ਜਾਂ ਪੈਦਲ ਚੱਲਣ ਵਾਲੇ, ਹਰ ਕੋਈ ਇਸ ਵੇਲੇ ਜਾਂ ਜੋਖਿਮ ਵਿੱਚ ਪਾ ਕੇ ਨਿਕਲ ਰਿਹਾ, ਮੁਸ਼ਕਿਲਾਂ ਦੇ ਵਿੱਚ ਘਿਰਿਆ ਹੋਇਆ ਹੈ ਔਰ ਕੋਸ ਰਿਹਾ ਨਗਰ ਨਿਗਮ ਨੂੰ, ਦਿੱਲੀ ਸਰਕਾਰ ਨੂੰ ਕਿ ਕੀ ਇਹਨਾਂ ਨੂੰ ਪਤਾ ਨਹੀਂ ਸੀ ਕਿ ਬਾਰਿਸ਼ ਹੁਣ ਆਣੀ ਹੈ, ਮੌਨਸੂਨ ਆਉਣ ਵਾਲਾ ਹੈ? ਔਰ ਇਹ ਪਹਿਲੀ ਹੀ ਬਰਸਾਤ ਦੇ ਵਿੱਚ ਇਹ ਹਾਲ, ਔਰ ਐਸੀ ਵੀ ਨਹੀਂ ਕਿ ਬਹੁਤ ਜ਼ਿਆਦਾ ਹੀ ਬਰਸਾਤ ਆ ਗਈ ਹੋਵੇ ਕਿ ਇਹ ਹਾਲਾਤ ਬਣੇ ਹੋਏ ਨੇ। ਹਰ ਪਾਸੇ ਜਾਮ ਦੀ ਸਥਿਤੀ ਬਣੀ ਹੋਈ ਹੈ, ਪਾਣੀ ਹਰ ਪਾਸੇ ਖੜਾ ਹੈ, ਜਿਹੜੀਆਂ ਗਲੀਆਂ ਨੇ ਉਹ ਤਲਾਅ ਦਾ ਰੂਪ ਧਾਰ ਚੁੱਕੀਆਂ ਨੇ। ਇਹ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਵੱਖ-ਵੱਖ ਥਾਵਾਂ ਦੀ ਦਿੱਲੀ ਦੀ ਦਿਖਾ ਰਹੇ ਹਾਂ। ਫਿਰ ਭਾਵੇਂ ਮੈਟਰੋ ਸਟੇਸ਼ਨਸ ਦੀ ਵੀ, ਤੁਹਾਨੂੰ ਇੱਕ ਸ਼ਖਸ ਜੋ ਬਿਆਨ ਕਰ ਰਹੇ ਸਨ ਕਿ ਮੈਟਰੋ ਸਟੇਸ਼ਨ ਦੇ ਅੰਦਰ ਵੀ ਪਾਣੀ ਹੈ, ਮੈਟਰੋ 'ਚ ਵੀ ਪਾਣੀ ਵੜ ਰਿਹਾ ਹੈ ਔਰ ਬਾਹਰ ਵੀ ਪਾਣੀ ਹੈ। ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ, ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਲੇਕਿਨ ਇਹ ਤਾਂ ਬਾਰਿਸ਼ ਆਫਤ ਬਣ ਕੇ ਆਈ ਹੈ, ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਲਾਈਵ ਤਸਵੀਰਾਂ ਲਗਾਤਾਰ ਕਿ ਦਿੱਲੀ ਦੇ ਪਾਸੇ ਹਰ ਪਾਸੇ ਜਲਥਲ ਹੈ ਔਰ ਪਾਣੀ ਹੀ ਪਾਣੀ ਨਜ਼ਰ ਆ ਰਿਹਾ।
ਦੇਖੋ, ਇਹ ਆਫਤ ਦੀ ਬਾਰਿਸ਼ ਹੈ, ਇਹ ਲੋਕਾਂ ਨੂੰ ਰਾਹਤ ਦੀ ਬਾਰਿਸ਼ ਨਹੀਂ ਹੋਈ, ਇਹ ਆਫਤ ਦੀ ਬਾਰਿਸ਼ ਹੋ ਗਈ। ਤੇ ਖਾਸ ਤੌਰ ਤੇ ਦਿੱਲੀ ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਸਵਾਲ ਖੜੇ ਹੋ ਗਏ ਕਿ ਜੋ ਦਿੱਲੀ ਸਰਕਾਰ ਪਾਣੀ ਲਈ ਅਨਸ਼ਨ ਕਰਦੀ ਪਈ ਹੈ, ਉਹ ਕੀ ਨਾਲੇ ਨਾਲੀਆਂ ਦੀ ਸਫਾਈ ਨਹੀਂ ਕਰਾ ਪਾਈ? ਕੀ ਦਿੱਲੀ ਸਰਕਾਰ ਮਹਿਜ ਕੇਂਦਰ ਸਰਕਾਰ ਦੇ ਨਾਲ ਟਕਰਾਅ 'ਚ ਲੱਗੀ ਰਹੀ? ਕੀ ਕੇਂਦਰ ਸਰਕਾਰ ਦੇ ਨਾਲ ਜੋ ਲਗਾਤਾਰ ਇੱਕ ਆਪਸੀ ਸਿਰ ਪਟਵਲ ਹੈ, ਰਾਜਨੀਤਿਕ ਜਿਹੜੀ ਲੜਾਈ ਹੈ, ਸਿਰਫ ਉਸੇ 'ਚ ਹੀ ਲੱਗੀ ਰਹੀ? ਜੋ ਤਸਵੀਰਾਂ ਨੇ, ਮਿੰਟੋ ਬ੍ਰਿਜ ਉੱਤੇ ਪਾਣੀ ਭਰਿਆ, ਜਿਸ ਮਿੰਟੋ ਬ੍ਰਿਜ ਤੇ ਮੁੜ ਕੇ ਲੋਕਾਂ ਦੀ ਜਾਨ ਚਲੀ ਗਈ ਸੀ, ਲੋਕੀ ਡੁੱਬ ਗਏ ਉੱਥੇ, ਉੱਥੇ ਫਿਰ ਪਾਣੀ ਭਰ ਗਿਆ। ਤੇ ਖਾਸ ਤੌਰ ਤੇ ਜੋ ਤਸਵੀਰਾਂ ਕਨਾਟ ਪਲੇਸ ਦੇ ਇਲਾਕਿਆਂ ਤੋਂ ਸਾਹਮਣੇ ਆ ਰਹੀਆਂ ਨੇ, ਉਹ ਜ਼ਿਆਦਾ ਚਿੰਤਾ ਕਰਨ ਵਾਲੀਆਂ ਨੇ, ਕਿਉਂਕਿ ਉਹ ਦਿੱਲੀ ਦਾ VVIP ਇਲਾਕਾ, ਦਿੱਲੀ ਦਾ ਦਿਲ ਕਿਹਾ ਜਾਂਦਾ ਹੈ। ਉੱਥੇ ਜੇਕਰ ਇਹ ਹਾਲਾਤ ਤੇ ਬਾਕੀ ਦਿੱਲੀ ਦੇ ਹਾਲਾਤ ਆਪ ਸਮਝੇ ਜਾ ਸਕਦੇ ਨੇ। ਤੇ ਨਾਲ ਹੀ ਕਿਉਂਕਿ ਮੀਂਹ ਦਾ ਅਲਰਟ ਤਾਂ ਪਹਿਲਾਂ ਹੀ ਦੇ ਦਿੱਤਾ ਗਿਆ ਸੀ ਕਿ 28 ਨੂੰ ਮਾਈਲਡ ਬਾਰਿਸ਼ ਹੈ ਤੇ 29, 30 ਨੂੰ ਤੇਜ਼ ਬਾਰਿਸ਼ ਜਿਹੜੀ ਹੈ ਹੋ ਸਕਦੀ ਹੈ ਤੇ 20 ਤੋਂ 40 ਕਿਲੋਮੀਟਰ ਤੱਕ ਦੀਆਂ ਹਵਾਵਾਂ ਵੀ ਜਿਹੜੀਆਂ ਨੇ ਉਹ ਵੀ ਚੱਲ ਸਕਦੀਆਂ ਨੇ। ਦਿੱਲੀ ਦੀ ਸੜਕਾਂ ਤੇ ਬੁਰੀ ਤਰੀਕੇ ਨਾਲ ਜਾਮ ਨਾਲ ਪ੍ਰਭਾਵਿਤ ਨਜ਼ਰ ਆ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਜਾਮ ਲੱਗ ਰਹੇ ਨੇ, ਪਾਣੀ ਦੀ ਜਿਹੜੀ ਲੌਗਿੰਗ ਹੈ ਉਹ ਨਜ਼ਰ ਆ ਰਹੀ ਹੈ। ਲੇਕਿਨ ਦਿੱਲੀ ਦੇ ਵਿੱਚ ਹਾਲਾਤ ਇੰਨੇ ਜ਼ਿਆਦਾ ਖਰਾਬ ਹੋਣਗੇ, ਇਹ ਕਿਸੇ ਨੇ ਨਹੀਂ ਸੋਚਿਆ। ਤੇ ਉਸ ਦੇ ਵਿਚਾਲੇ ਦਿੱਲੀ ਏਅਰਪੋਰਟ ਦੇ ਟਰਮੀਨਲ 1 ਤੇ ਜੋ ਵੱਡਾ ਹਾਦਸਾ ਜੋ ਵਾਪਰਿਆ, ਉਹ ਹੋਰ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਕਿਸ ਤਰੀਕੇ ਨਾਲ ਛੱਤ।
ਬਿਲਕੁਲ, ਤੁਹਾਨੂੰ ਇੱਥੇ ਰੋਕਣਾ ਚਾਹਾਂਗੇ ਹਰਪ੍ਰੀਤ, ਜੋ ਸੜਕਾਂ ਦੇ ਹਾਲ ਉਹ ਤਾਂ ਦਿਖਾ ਹੀ ਰਿਹਾ, ਲੇਕਿਨ ਇੱਥੇ ਬਾਰਿਸ਼ ਵਿਚਾਲੇ ਦਿੱਲੀ ਏਅਰਪੋਰਟ ਤੇ ਵੱਡਾ ਹਾਦਸਾ ਵਾਪਰਿਆ। ਟਰਮੀਨਲ 1 ਦੀ ਤਸਵੀਰ ਦਿਖਾ ਰਿਹਾ ਜਿੱਥੇ ਛੱਤ ਦਾ ਹਿੱਸਾ ਟੁੱਟ ਗਿਆ। ਇਹ ਏਅਰਪੋਰਟ ਦੀ, ਦਿੱਲੀ ਏਅਰਪੋਰਟ ਦੇ ਟਰਮੀਨਲ 1 ਦੀ ਤਸਵੀਰ ਹੈ। ਇੱਥੇ ਕਿਸ ਕਦਰ ਇੱਥੇ ਹਾਦਸਾ ਵਾਪਰਿਆ, ਉਸ ਦੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਿਹਾ।
ਬਿਲਕੁਲ।
ਹਾਦਸੇ ਵਿੱਚ ਤਿੰਨ ਲੋਕ ਜ਼ਖਮੀ ਹੋਏ ਨੇ, ਇੱਕ ਸ਼ਖਸ ਜਿਹੜਾ ਹੈ ਫਸਿਆ ਰਿਹਾ ਹੈ। ਟਰਮੀਨਲ ਦੀ ਛੱਤ ਡਿੱਗਣ ਨਾਲ ਕਈ ਕਾਰਾਂ ਨੁਕਸਾਨੀਆਂ ਗਈਆਂ ਨੇ। ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਰਾਹਤ ਕਾਰਜ। ਇਹ ਹਲੇ ਬਾਰਿਸ਼ ਸ਼ੁਰੂ ਹੋਈ ਹੈ ਤੇ ਇਹ ਕਿਸ ਕਦਰ ਆਫਤ ਮਚਾ ਰਹੀ ਹੈ, ਸੜਕਾਂ ਤੇ ਤਾਂ ਮਚ ਹੀ ਰਹੀ ਹੈ ਹਰਪ੍ਰੀਤ, ਲੇਕਿਨ ਇੱਥੇ ਏਅਰਪੋਰਟ ਤੇ ਵੀ ਟਰਮੀਨਲ 1 ਦੀ ਇਹ ਤਸਵੀਰ ਵਾਕਈ ਹੈਰਾਨ ਕਰਦੀ ਹੈ ਕਿ ਕੀ ਕੁਝ ਹਾਲਾਤ ਇਸ ਪਹਿਲੀ ਬਰਸਾਤ ਨੇ ਕਰਤੇ ਨੇ।
ਦੇਖੋ, Delhi-NCR ਪ੍ਰੀ ਮਾਨਸੂਨ ਬਾਰਿਸ਼ ਨੇ ਸਰਕਾਰ ਪ੍ਰਸ਼ਾਸਨ ਦੇ ਸਾਰੇ ਦਾਅਵਿਆਂ ਦੀ ਪੋਲ ਖੋਲ ਦਿੱਤੀ ਹੈ। ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਤੋਂ ਹੀ ਸੜਕਾਂ ਤੇ ਲਬਾਲਬ ਹੋਈਆਂ ਹੀ ਹੋਈਆਂ, ਲੇਕਿਨ ਇਸ ਤੋਂ ਇਲਾਵਾ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਟਰਮੀਨਲ 1 ਦੀ ਜਿਹੜੀ ਛੱਤ ਹੈ ਉਹ ਡਿੱਗ ਪਈ। ਦੇਖੋ, ਜਾਂ ਤੇ ਛੱਤ ਠੀਕ ਨਹੀਂ ਬਣੀ ਜਾਂ ਜਿਹੜਾ ਪੈਸੇ ਖਾ ਕੇ ਘੁਟਾਲਾ ਹੋਇਆ, ਉਹ ਜਿਹੜੀ ਸਾਡੇ ਦੇਸ਼ ਸਮੱਸਿਆ, ਕਦੀ ਪੁਲ ਡਿੱਗ ਪੈਂਦੇ ਨੇ ਤੇ ਕਦੀ ਛੱਤਾਂ ਡਿੱਗ ਪੈਂਦੀਆਂ ਨੇ। ਇਹ ਆਖਰ ਹੋ ਕੀ ਰਿਹਾ? ਇਹ ਆਪਣੇ ਆਪ ਬੜਾ ਵੱਡਾ ਸਵਾਲ ਹੈ ਕਿ 20 ਤੋਂ 40 ਕਿਲੋਮੀਟਰ ਦੀ ਹਵਾ ਨਹੀਂ ਚੱਲ ਪਾਈ, ਏਡੀ ਵੱਡੀ ਛੱਤ, ਤੁਸੀਂ ਤਸਵੀਰਾਂ 'ਚ ਹੀ ਦੇਖ ਸਕਦੇ ਹੋ ਕਿੱਡੇ ਵੱਡੇ ਜਿਹੜੇ ਪਾਈਪ ਨੇ, ਉਹਨਾਂ ਥੱਲੇ ਦੱਬੀਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਲੋਕਾਂ ਦਾ ਬੁਰਾ ਹਾਲ, ਤਿੰਨ ਲੋਕ ਬੁਰੀ ਤਰੀਕੇ ਨਾਲ ਫੱਟੜ ਹੋਏ ਜਿਹੜੇ ਨੇ ਤੇ ਇੱਕ ਸ਼ਖਸ ਜਿਹੜਾ ਫਸ ਗਿਆ ਤੇ ਦੱਸਿਆ ਜਾ ਰਿਹਾ ਕਿ ਉਹਨੂੰ ਬੜੀ ਮੁਸ਼ਕਲ ਕੱਢਿਆ ਗਿਆ। ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਉੱਥੇ ਪਹੁੰਚੀਆਂ ਜਿਨ੍ਹਾਂ ਨੇ ਇਹ ਪੂਰਾ ਮੋਰਚਾ ਸੰਭਾਲਿਆ। ਸੋ ਕਰੀਬ 5:15 ਵਜੇ ਦੇ ਕਰੀਬ ਇਹ ਪੂਰੀ ਜਿਹੜੀ ਛੱਤ ਡਿੱਗਣ ਦੀ ਘਟਨਾ ਹੋਈ ਤੇ ਜਿਸ ਤੋਂ ਬਾਅਦ ਤਿੰਨ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਭੇਜੀਆਂ ਗਈਆਂ ਸਨ। ਲੇਕਿਨ ਉਸ ਤੋਂ ਬਾਅਦ ਲਗਾਤਾਰ ਜਿਸ ਤਰੀਕੇ ਨਾਲ ਹਾਲਾਤ ਸਾਹਮਣੇ ਆਏ, ਜ਼ਾਹਿਰ ਤੌਰ ਤੇ ਹੋਰ ਜਿਹੜੀਆਂ ਬਚਾਅ ਏਜੰਸੀਆਂ ਨੇ ਉਹਨਾਂ ਨੂੰ ਵੀ ਲਾਇਆ ਗਿਆ। ਲੇਕਿਨ ਜੇਕਰ ਸਾਡੇ ਦਰਸ਼ਕ ਉਹ ਤਸਵੀਰਾਂ ਦੇਖ ਰਹੇ ਨੇ ਤੇ ਕਿਸ ਤਰੀਕੇ ਦੀਆਂ ਜਿਹੜੀਆਂ ਕਾਰਾਂ ਨੇ ਦੇਖ ਸਕਦੇ ਨੇ, ਡਿਜ਼ਾਇਰ, ਹੋਂਡਾ ਅਮੇਜ਼, ਕਿਸ ਤਰੀਕੇ ਨਾਲ ਬਿਲਕੁਲ ਚਕਨਾਚੂਰ ਇਹ ਗੱਡੀਆਂ ਜਿਹੜੀਆਂ ਨੇ ਹੋ ਗਈਆਂ ਨੇ। ਹੁਣ ਬਚਾਅ ਦਲ ਉੱਥੇ ਕੰਮ ਕਰ ਰਿਹਾ। ਹਾਲਾਂਕਿ ਜਿਹੜੇ ਸਿਵਲ ਐਵੀਏਸ਼ਨ ਮਿਨਿਸਟਰ ਨੇ ਰਾਮ ਮੋਹਨ ਰਾਇਡੂ, ਉਹਨਾਂ ਵੱਲੋਂ ਵੀ ਐਕਸ ਤੇ ਪੋਸਟ ਕੀਤਾ ਗਿਆ ਕਿ ਉਹ ਖੁਦ ਇਸ ਚੀਜ਼ ਨੂੰ ਪਰਸਨਲੀ ਦੇਖ ਰਹੇ ਨੇ, ਸਭ ਲੋਕ ਕੰਮ ਕਰ ਰਹੇ ਨੇ ਤੇ ਜਿਹੜਾ ਬਚਾਅ ਅਭਿਆਨ ਹੈ ਉਹ ਲਗਾਤਾਰ ਜਾਰੀ ਹੈ। ਲੇਕਿਨ ਸਵਾਲ ਵੱਡੇ ਨੇ ਕਿ ਆਖਿਰ ਛੱਤ ਡਿੱਗ ਕਿਵੇਂ ਪਈ, ਇਹਦੇ ਲਈ ਕੌਣ ਜ਼ਿੰਮੇਦਾਰ? ਜੇ ਇਹਦੇ 'ਚ ਕਿਸੇ ਦੀ ਜਾਨ ਚਲੀ ਜਾਂਦੀ ਹੈ, ਆਹ ਜਿਹੜਾ ਜਾਨ ਮਾਲੀ ਨੁਕਸਾਨ ਹੋਇਆ, ਇਸ ਲਈ ਕੌਣ ਜ਼ਿੰਮੇਦਾਰ?
ਬਿਲਕੁਲ, ਇੱਥੇ ਜਾਨ ਮਾਲ ਜਿਹੜਾ ਹੈ ਉਸ ਦਾ ਨੁਕਸਾਨ ਹੋ ਰਿਹਾ, ਆਖਿਰ ਕੌਣ ਇਸ ਦੀ ਭਰਪਾਈ ਕਰੇਗਾ?
बेहाल है, विनोद नगर डूब चुका है। पटपड़गंज विधानसभा का क्षेत्र है, यहाँ से मनीष सिसोदिया जी विधायक है।
ਸੋ ਇਹ ਤਸਵੀਰਾਂ ਨੇ, ਲੋਕ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਨੇ ਔਰ ਜ਼ਾਹਿਰ ਹੈ ਗੁੱਸਾ ਜਿਹੜਾ ਆਣਾ ਔਰ ਇਸ ਤਰ੍ਹਾਂ ਦੀ ਫਰਸਟ੍ਰੇਸ਼ਨ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਵਾਹਨ ਇੱਥੇ ਪਾਣੀ ਵਿੱਚ ਡੁੱਬ ਰਹੇ ਨੇ ਔਰ ਕਿਤੇ ਨਾ ਕਿਤੇ ਇੱਕ ਵੱਡਾ ਨੁਕਸਾਨ ਜਾਨ ਦਾ, ਮਾਲ ਦਾ ਹੁੰਦਾ ਜੋ ਨਜ਼ਰ ਆ ਰਿਹਾ ਹੈ, ਉਸ ਨੂੰ ਲੈ ਕੇ ਦਿੱਲੀ ਸਰਕਾਰ ਤੇ ਸਵਾਲ ਉੱਠਣੇ ਲਾਜ਼ਮੀ ਨੇ। ਹਰਪ੍ਰੀਤ, ਇੱਥੇ ਕੋਈ ਇਹ ਪਹਿਲੀ ਵਾਰ ਤਾਂ ਸਰਕਾਰ ਬਣੀ ਨਹੀਂ ਹੈ, ਲਗਾਤਾਰ ਇੰਨੇ ਸਾਲਾਂ ਤੋਂ ਦਿੱਲੀ ਦੇ ਵਿੱਚ aam aadmi party ਦੀ ਸਰਕਾਰ ਔਰ ਹਰ ਵਾਰ ਇਹੀ ਤਸਵੀਰ ਨਜ਼ਰ ਆਉਂਦੀ ਹੈ। ਜਿਵੇਂ ਹੀ ਬਰਸਾਤ ਪੈਂਦੀ ਹੈ, ਹਾਲਾਤ ਇਹ ਨੇ ਕਿ ਪਾਣੀ ਦੇ ਵਿੱਚ ਗੱਡੀਆਂ ਡੁੱਬੀਆਂ ਹੋਈਆਂ ਨੇ, ਕਈ ਵਾਰ ਜਾਨਾਂ ਜਿਹੜੀਆਂ ਲੋਕਾਂ ਦੀਆਂ ਜਾ ਚੁੱਕੀਆਂ ਨੇ, ਲੇਕਿਨ ਦਿੱਲੀ ਸਰਕਾਰ ਕੋਈ ਸਬਕ ਸਿੱਖਦੀ ਹੋਈ ਨਜ਼ਰ ਨਹੀਂ ਆ ਰਹੀ, ਸਿਰਫ ਸਿਆਸਤ 'ਚ ਲੱਗੀ ਨਜ਼ਰ ਆ ਰਹੀ ਹੈ।
ਤੁਹਾਨੂੰ ਯਾਦ ਹੋਏਗਾ ਮਿੰਟੋ ਬ੍ਰਿਜ ਤੇ ਇੱਕ ਆਟੋ ਡਰਾਈਵਰ ਜਿਹੜਾ ਸੀ ਉਹ ਡੁੱਬ ਕੇ ਉਹਦੀ ਜਾਨ ਚਲੀ ਗਈ ਸੀ। ਦੇਖੋ, ਦਿੱਲੀ ਦੇ ਵਿੱਚ ਸੜਕ ਤੇ, ਪੱਕੀ ਸੜਕ ਤੇ ਕੋਈ ਡੁੱਬ ਕੇ ਮਰ ਜਾਏ, ਉਹਦੇ ਲਈ ਸਰਕਾਰ ਵਾਸਤੇ ਇਸ ਤੋਂ ਜ਼ਿਆਦਾ ਸ਼ਰਮਨਾਕ ਤੇ ਸਰਕਾਰ ਲਈ ਡੁੱਬ ਮਰਨ ਵਾਲੀ ਗੱਲ ਹੋਣੀ ਚਾਹੀਦੀ ਕਿ ਦਿੱਲੀ ਵਰਗੀ ਰਾਜਧਾਨੀ ਦੇ ਵਿੱਚ ਕੋਈ ਡੁੱਬ ਕੇ ਮਰ ਜਾਏ। ਉਸ ਤੋਂ ਬਾਅਦ ਜਦੋਂ ਵੀ ਮੀਂਹ ਪੈਂਦਾ ਤੇ ਇੱਕ ਟਵੀਟ ਤੇ ਪੋਸਟ ਕਰ ਦਿੱਤਾ ਜਾਂਦਾ ਹੈ ਕਿ ਲੋਕ ਆਪਣਾ ਧਿਆਨ ਰੱਖਣ, ਮਿੰਟੋ ਬ੍ਰਿਜ ਦੇ ਉੱਤੇ ਲੋਕ ਧਿਆਨ ਨਾਲ ਲੰਘਣ। ਮਹਿਜ ਟਵੀਟਰ ਤੇ, ਮਹਿਜ ਅਨਸ਼ਨ ਕਰਕੇ, ਮਹਿਜ ਕੇਂਦਰ ਸਰਕਾਰ ਨੂੰ, ਐਲਜੀ ਨੂੰ ਗਾਲਾਂ ਕੱਢ ਕੇ ਸਰਕਾਰਾਂ ਨਹੀਂ ਚੱਲਦੀਆਂ, ਇਹ ਸਮਝਣਾ ਪਏਗਾ। ਇਸ ਤੋਂ ਪਹਿਲਾਂ ਵੀ ਦਿੱਲੀ 'ਚ bjp ਦੀ ਵੀ ਸਰਕਾਰ ਰਹੀ, ਸੁਸ਼ਮਾ ਸਵਰਾਜ ਮੁੱਖ ਮੰਤਰੀ ਸਨ, ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਰਹੇ, ਮਦਨ ਲਾਲ ਖੁਰਾਨਾ ਰਹੇ, ਸਾਹਿਬ ਸਿੰਘ ਵਰਮਾ ਮੁੱਖ ਮੰਤਰੀ ਰਹੇ। ਠੀਕ ਹੈ, ਮੰਨਿਆ ਜਾ ਸਕਦਾ ਉਦੋਂ ਇਨਫਰਾਸਟ੍ਰਕਚਰ ਇੰਨਾ ਜ਼ਿਆਦਾ ਨਹੀਂ ਸੀ,
ਬਿਲਕੁਲ, ਲੇਕਿਨ ਹਰ ਮੁੱਦੇ ਲਈ, ਹਰ ਗੱਲ ਲਈ ਦੂਜੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਜਾਂ ਹੋਰਾਂ ਤੇ ਠੀਕਰਾ ਫੋੜਨਾ, ਇਹ ਤਾਂ ਕਿਤੇ ਜਾਇਜ਼ ਨਹੀਂ ਹੈ। ਫਿਰ ਤੁਹਾਨੂੰ ਤਾਂ ਸਰਕਾਰ ਚਲਾਉਣ ਦਾ ਹੱਕ ਨਹੀਂ ਹੈ ਜੇ ਤੁਸੀਂ ਇੱਕ ਬੇਸਿਕ ਫੈਸਿਲਿਟੀ ਇੱਥੇ ਦੀ ਜਨਤਾ ਨੂੰ ਨਹੀਂ ਦੇ ਸਕਦੇ ਹੋ। ਹਾਲੇ ਤਾਂ ਇਹ ਮੌਨਸੂਨ ਦੀ ਸ਼ੁਰੂਆਤ ਹੋਣੀ ਹੈ, ਹਾਲੇ ਤਾਂ ਪਹਿਲੀ ਇਹ ਬਰਸਾਤ ਪ੍ਰੀ ਮੌਨਸੂਨ ਦੀ ਹੋਈ ਹੈ, ਇਹ ਹਾਲਾਤ ਹੈ, ਆਉਣ ਵਾਲੇ ਦਿਨਾਂ 'ਚ ਕੀ ਫਿਰ ਅਸੀਂ ਉਮੀਦ ਕਰ ਸਕਦੇ ਹਾਂ?
मेरे को शाम को फ्लाइट था, तो मनाली से लौटा रहा था, तो इधर इतना सारा बारिश है और उधर बस स्टैंड के पास भी बहुत बारिश था, बहुत प्रॉब्लम हुआ और अभी इधर से भी बहुत प्रॉब्लम हो रहा है।
अभी कहाँ जा रहे हैं आप?
अभी इधर मेरा भाई का घर है, उधर जा रहा हूँ।
अच्छा।
1 किलोमीटर ही दूर है, बट तब से रुका हूँ, बट इधर पानी कम करने का कुछ ये नहीं दिख रहा है, इसलिए ऐसा ही जा रहा हूँ पैदल।
कमर भर पानी है, आप कैसे तैर के जाएंगे?
बहुत मुश्किल होगा, बहुत रिस्की भी है।
हाँ।
बट अभी क्या है, हमारा कुछ ऑप्शन नहीं है, तो सब लोग यही कर रहे हैं और हम लोकलाइट भी नहीं है, तो पता नहीं है इधर कैसा ड्रेनेज है, कैसा है। तो अभी जो ऑप्शन है हमारे पास पैदल जाने का, तो वही ले रहे हैं।
कहीं बीच बीच में गड्ढे हैं, डर भी लग रहा है।
हाँ, बहुत डर लग रहा है।
ਸੋ ਇੱਥੇ ਲੋਕ ਜਿਹੜੇ ਨੇ ਜੋ ਬਾਹਰੋਂ ਆਏ ਨੇ, ਅੱਗੇ ਕਿਤੇ ਜਾਣਾ ਹੈ, ਬੱਸ ਸਟੇਸ਼ਨ ਜਾਣਾ ਹੈ ਜਾਂ ਰੇਲਵੇ ਸਟੇਸ਼ਨ, ਇਹ ਲਾਈਵ ਤਸਵੀਰਾਂ ਹੈ। ਬਾਈਕ ਦੇਖ ਸਕਦੇ ਹੋ ਸ਼ਖਸ ਦਾ ਕਿਸ ਕਦਰ ਪਾਣੀ ਵਿੱਚ ਡੁੱਬਿਆ ਹੋਇਆ ਹੈ ਔਰ ਇੱਥੇ ਇਹਨਾਂ ਵਾਹਨਾਂ ਦਾ ਜੋ ਨੁਕਸਾਨ ਹੋ ਰਿਹਾ ਹੈ ਉਸ ਦੀ ਭਰਪਾਈ ਤਾਂ ਖੈਰ ਕੀ ਕਰਨੀ ਹੈ, ਤੇ ਜਾਨਾਂ ਦੀ ਭਰਪਾਈ ਨਹੀਂ ਹੁੰਦੀ ਹੈ। ਗੱਡੀਆਂ ਦੇ ਹਾਲਾਤ ਨੇ, ਇਸ ਜਿਹੜੀਆਂ ਸੜਕਾਂ ਨੇ ਕਿਸ ਕਦਰ ਪਾਣੀ ਦੇ ਵਿੱਚ ਭਰੀਆਂ ਹੋਈਆਂ ਨੇ, ਤਲਾਅ ਦਾ ਰੂਪ ਧਾਰ ਚੁੱਕੀਆਂ ਨੇ। ਇਹ ਦਿੱਲੀ ਰਾਜਧਾਨੀ ਦਿੱਲੀ NCR ਦੀਆਂ ਤਸਵੀਰਾਂ।